ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਾਈ ਗਿਆਨੀ ਕੋਲ ਪਿੰਡ ਸੰਧੂਏ, ਜ਼ਿਲ੍ਹਾ ਬਰਨਾਲਾ ਕੋਲ ਗਾਈਆਂ ਵਿਕਾਊ ਆ ਜੀ, ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ। ਇੱਕ ਜਰਸੀ ਆ ਤੇ ਦੋ ਅਮਰੀਕਨ ਗਾਈਆਂ ਜੀ, ਤੇ ਕਰਦੇ ਜੀ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਣਾ ਨਾਮ ਦੱਸ ਦਿਓ ਜੀ।
ਨਾਮ ਹੈ ਜਤਿੰਦਰ ਸਿੰਘ, ਪਿੰਡ ਸੰਧੂ ਕਲਾਂ, ਤਹਿਸੀਲ ਤਪਾ, ਭਦੌੜ ਤੋਂ 5-6 ਕਿਲੋਮੀਟਰ ਪਿੰਡ ਪੈ ਜਾਂਦਾ ਜੀ।
ਠੀਕ ਹੈ ਜੀ।
ਸੰਧੂ ਕਲਾਂ ਪਿੰਡ ਆਪਣਾ, ਚਿੱਟੀ ਪੱਟੀ ਦੇ ਘਰ ਹੈ ਬਿਲਕੁਲ।
ਠੀਕ ਹੈ ਜੀ। ਤੇ ਵੀਰ ਜੀ, ਆਪਣਾ ਨੰਬਰ ਹੀ ਦੱਸ ਦਿਓ ਪਹਿਲਾਂ।
99154 66734, 99154 66734।
ਠੀਕ ਹੈ ਜੀ। ਦਿਖਾ ਦਿਓ ਬਾਈ ਜੀ, ਕਿਹੜੀ ਗਾਂ ਦਿਖਾਉਣੀ ਆ ਪਹਿਲਾਂ ਇੱਕ ਦਿਖਾ।
ਪਹਿਲਾਂ ਆਹ ਗਾਂ ਜੀ ਆਪਣੇ ਕੋਲ।
ਹਾਂਜੀ।
ਇਸ ਟਾਈਮ ਇਹ ਥੱਲੇ 17 ਲੀਟਰ ਹਾਜ਼ਰ ਦੁੱਧ ਹੈ।
ਠੀਕ ਹੈ ਜੀ।
ਬਿਲਕੁਲ ਕੰਡੇ ਤੇ ਅਗਲਾ ਮਿਣ ਕੇ ਲਿਜਾ ਸਕਦਾ ਹੈ।
ਠੀਕ ਹੈ ਜੀ।
ਬਹੁਤ ਹੀ ਸੋਹਣੀ ਵੈੜ ਹੈ, ਉਹ ਬੱਚਾ ਜੀ ਇਹਦਾ।
ਠੀਕ ਹੈ ਜੀ, ਬੱਚਾ ਦਿਖਾਣੇ ਇੱਕ ਮਿੰਟ। ਹਾਂਜੀ ਬਾਈ, ਦੇਖ ਸਕਦੇ ਹੋ ਆਹ ਬੱਚਾ, ਬੱਸਾ ਇਹਦੇ ਮਗਰ। ਠੀਕ ਹੈ ਜੀ। ਹਾਂਜੀ, ਇਹ ਕਿਹੜੀ ਨਸਲ ਆ ਜੀ ਇਹ?
HF ਵੈੜ ਆ ਜੀ, ਬਹੁਤ ਸੀਲ ਠੰਡੀ ਵੈੜ ਹੈ, ਜਿਵੇਂ ਮਰਜ਼ੀ ਅਗਲਾ ਚੁਆਈ ਕਰਕੇ ਲਿਜਾ ਸਕਦਾ, ਆਪਦੀ ਤਸੱਲੀ ਕਰਕੇ ਇੱਥੋਂ ਲੈ ਕੇ ਜਾਵੇ ਅਗਲਾ ਬੰਦਾ।
ਠੀਕ ਹੈ ਜੀ। ਤੇ ਤੋਰ ਕੇ ਦਿਖਾਓ ਜੀ। ਕਿੰਨਾ ਕੁ ਟਾਈਮ ਹੋ ਗਿਆ ਵੀਰੇ ਸੂਈ ਨੂੰ ਇਹਨੂੰ?
ਇਹਨੂੰ ਸੂਈ ਨੂੰ ਇਸ ਟਾਈਮ ਬਈ 16-17 ਦਿਨ ਹੋ ਚੁੱਕੇ ਆ।
16-17 ਦਿਨ ਹੋ ਗਏ ਬਾਈ। ਦੇਖ ਸਕਦੇ ਹੋ ਬਾਈ ਕਹਿੰਦਾ ਤਸੱਲੀ ਨਾਲ।
ਬਹੁਤ ਬਰੀਕ ਵੈੜ ਹੈ।
ਹਾਂਜੀ ਜੀ, ਦੇਖ ਸਕਦੇ ਹੋ, ਚੋ ਕੇ ਲੈ ਜਾਓ ਬਾਈ ਕਹਿੰਦਾ ਗਿਆਨੀ ਹੈ ਨਾ। ਠੀਕ ਹੈ ਜੀ। ਤੇ ਚੱਡਾ ਚੁੱਡਾ ਦੇਖ ਸਕਦੇ ਹੋ ਜੀ। ਹਾਂਜੀ, ਮੋੜ ਲਓ ਜੀ। ਫੇਸ ਦਿਖਾ ਦਈਏ ਮਾੜਾ ਜਿਹਾ। HF ਗਾਂ ਜੀ ਇਹ। ਠੀਕ ਹੈ, ਬਾਕੀ ਬਾਈ ਜੀ ਨਾਲ ਕੰਟੈਕਟ ਕਰ ਲਓ। ਹਾਂਜੀ, ਲਿਆਓ ਜੀ ਅੰਦਰ। ਹਾਂਜੀ ਬਾਈ, ਕੀ ਰੇਟ ਹੈ ਜੀ ਇਹਦਾ?
ਰੇਟ ਬਾਈ ਜੀ ਇਹਨਾਂ ਦਾ 55,000 ਰੁਪਏ ਵੈੜ ਦਾ ਮੁੱਲ ਆ।
ਠੀਕ ਹੈ ਜੀ।
ਬਾਕੀ ਮੌਕੇ ਤੇ ਬੰਦੇ ਦਾ ਮਾਣ ਤਾਣ ਕਰਦਾ, ਕੋਈ ਗੱਲ ਨਹੀਂ।
ਠੀਕ ਹੈ ਜੀ। ਥਣਾਂ ਥੁਣਾਂ ਦੇ ਪੋਲੀ ਹੈ ਜੀ ਮਾਤਾ?
ਥਣਾਂ ਜੀ ਬਿਲਕੁਲ ਸਾਫ਼ ਵੈੜ ਆ ਜੀ।
ਠੀਕ ਹੈ ਜੀ।
ਆਪਦੀ ਤਸੱਲੀ ਕਰਕੇ ਲਿਜਾਵੇ, ਜੋ ਵੀ ਆਵੇ ਨਾ ਆਪਦੀ ਤਸੱਲੀ ਕਰਕੇ ਲਿਜਾਵੇ, ਬਾਅਦ ਚ ਕੋਈ ਲਾਂਭਾ ਖਾਂਬਾ ਨਹੀਂ ਬੰਦੇ ਦਾ।
ਠੀਕ ਹੈ ਜੀ, ਠੀਕ ਹੈ ਜੀ। ਲੈ ਦਿਖਾਓ ਦੂਜੀ ਗਾਂ, ਇਹਦੀ ਵੀ ਡਿਟੇਲ ਦੱਸ ਦਿਓ ਜੀ।
ਇਹ ਵੈੜ ਥੱਲੇ ਇਸ ਟਾਈਮ 8 ਲੀਟਰ ਦੁੱਧ ਹੈ ਜੀ।
ਠੀਕ ਹੈ ਜੀ।
3 ਮਹੀਨੇ ਦੀ ਇਹ ਵੈੜ ਗੱਭਣ ਹੈ।
ਠੀਕ ਹੈ ਜੀ।
8 ਲੀਟਰ ਦੁੱਧ ਆਪਦਾ ਬੰਦਾ ਕੰਡੇ ਤੇ ਮਿਣ ਕੇ ਲਿਜਾ ਸਕਦਾ ਹੈ।
ਠੀਕ ਹੈ ਜੀ।
ਕੋਈ ਵੀ ਆਪਦੀ ਤਸੱਲੀ ਕਰਕੇ ਚੈੱਕ ਕਰਵਾ ਕੇ ਡਾਕਟਰ ਤੋਂ ਫੇਰ ਹੀ ਲੈ ਕੇ ਜਾਵੇ।
ਠੀਕ ਹੈ ਜੀ। ਇਹਦੀ ਮੁੱਲ ਵਾੜੀ ਵੀ ਦੱਸ ਦਿਓ ਵੀਰੇ।
ਇਹਦਾ ਮੁੱਲ 33,000 ਰੁਪਏ ਜੀ।
ਹਾਂਜੀ, ਖੋਲ ਕੇ ਦਿਖਾ ਦਿਓ ਜੀ। ਦੇਖ ਸਕਦੇ ਹੋ ਬਾਈ, ਮੁੱਲ 33,000। ਠੀਕ ਹੈ ਜੀ। ਫੇਸ ਦੇਖ ਸਕਦੇ ਹੋ। ਟੀਕੇ ਟੂਕੇ ਦਾ ਪਤਾ ਵੀਰੇ ਕਿਹੜਾ ਭਰਾਇਆ ਬਾਈ ਸੀ ਤੇ?
ਟੀਕਾ ਮਾਲਕਾਂ ਨੇ ਦੱਸਿਆ ਹੋਇਆ ਜੀ, ਵਧੀਆ ਵਧੀਆ ਸੀਮਨ ਦਾ ਭਰਾਇਆ ਹੋਇਆ, ਬਾਕੀ ਆਪਾਂ ਨੂੰ ਪੱਕਾ ਨਹੀਂ ਪਤਾ।
ਠੀਕ ਹੈ ਜੀ, ਠੀਕ ਹੈ ਜੀ। ਦੇਖੋ ਬਾਈ, ਵਪਾਰ ਦਾ ਕੰਮ ਕਰਦੇ ਜੀ, ਟਰੱਕ ਭਰ ਕੇ ਤੋਰਦੇ ਆ। ਤੇ ਤੁਹਾਨੂੰ ਪਤਾ ਪਹਿਲਾਂ ਵੀ ਵੀਡੀਓ ਬਣਾਈ ਸੀ, ਉਦੋਂ ਮਾਲ ਵਿਕਾਊ ਹੈ ਨਹੀਂ ਸੀ, ਸਾਰਾ ਮਾਲ ਵਿਕ ਗਿਆ ਸੀ। ਹੁਣ ਇਹਨਾਂ ਕੋਲ ਚਾਰ ਪੰਜ ਵੀਡੀਓ ਆਈਆਂ ਜੀ, ਗਾਈਆਂ ਜੀ, ਤਾਂ ਕਰਕੇ ਮਾਲ ਇਹਨਾਂ ਕੋਲ ਹੁਣ ਆਇਆ ਜੀ, ਮਾਲ ਆਈ ਜਾਂਦਾ, ਵਿਕੀ ਜਾਂਦਾ, ਠੀਕ ਹੈ ਜੀ। ਤੇ ਬਾਈਆਂ ਦਾ ਤੁਹਾਨੂੰ ਨੰਬਰ ਦੱਸਿਆ ਬਈ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਤਾਂ ਕਿ ਅਸੀਂ ਨਵੇਂ ਤੋਂ ਨਵੇਂ ਤੁਹਾਨੂੰ ਵੀਡੀਓ ਅਪਡੇਟ ਕਰਦੇ ਰਹੀਏ ਜੀ। ਹਾਂਜੀ ਬਾਈ ਜੀ, ਦੂਜੀ ਦਿਖਾਓ ਜਰਸੀ।
ਇਹ ਜਰਸੀ ਬੈੜ ਹੈ ਜੀ।
ਠੀਕ ਹੈ ਜੀ।
ਇਹਦੇ ਹਲੇ 4-5 ਦਿਨ ਬਾਕੀ ਨੇ ਸੂਣ ਤੋਂ।
ਠੀਕ ਹੈ ਜੀ।
ਬੈੜ ਦਾ ਪਿਛਲੇ ਸੂਏ ਤਾਂ ਬਹੁਤ ਵਧੀਆ ਰਿਕਾਰਡ ਹੈ। ਇਸ ਸੂਏ ਬੈੜ ਨੇ ਮੌਜ ਨਾਲ 20-22 ਲੀਟਰ ਦੁੱਧ ਦੇ ਦੇਣਾ।
ਠੀਕ ਹੈ ਜੀ।
ਬਹੁਤ ਸੀਲ ਠੰਡੀ ਬੈੜ ਹੈ।
ਠੀਕ ਹੈ ਜੀ। ਕਿੰਨਾ ਕੁ ਟਾਈਮ ਰਹਿੰਦਾ ਜੀ ਇਹਦਾ?
ਇਹਦੇ ਹਲੇ 5 ਕੁ ਦਿਨ ਮੰਨ ਕੇ ਚਲੋ, 5 ਦਿਨ ਬਾਕੀ ਨੇ।
ਠੀਕ ਹੈ ਜੀ। ਯਾਰ ਤੋਰ ਕੇ ਦਿਖਾਓ ਜੀ। ਦੇਖ ਸਕਦੇ ਹੋ ਚੱਡਾ ਚੁੱਡਾ, ਥਣ ਥੁਣ ਵਧੀਆ ਜੀ।
ਆ ਜਾ ਬਈ।
ਜਰਸੀ ਗਾਂ ਦੇਖ ਸਕਦੇ ਹੋ। ਬਸ ਰੋਕ ਲਾ, ਰੋਕ ਲਾ, ਰੋਕ ਲਾ। ਮੋੜ ਲੈ, ਮੋੜ ਲੈ, ਪੱਠਿਆਂ ਦਾ ਕਰਕੇ ਕਰਦੀ ਆ। ਦੇਖ ਸਕਦੇ ਹੋ ਵੀ ਫੇਸ ਫੂਸ। ਹਾਂਜੀ ਵੀਰੇ, ਇਹਦਾ ਕੀ ਰੇਟ ਰੂਟ ਆ ਜੀ? ਹਾਂਜੀ ਵੀ ਦੇਖ ਸਕਦੇ ਹੋ, ਥਣਾਂ ਥੁਣਾਂ ਦੀ ਬਾਈ ਕਹਿੰਦੇ ਸਾਫ ਆ ਤੇ 5-4 ਦਿਨ ਰਹਿੰਦੇ। ਹਾਂਜੀ ਬਾਈ, ਇਹਦਾ ਰੇਟ ਦੱਸ ਦਿਓ ਜੀ।
ਇਹਦਾ ਮੁੱਲ 65,000 ਰੁਪਏ ਜੀ, ਬਾਕੀ ਮੌਕੇ ਤੇ ਮਾਣ ਤਾਨ ਕਰਦਾ, ਕੋਈ ਗੱਲ ਨਹੀਂ ਬੰਦੇ ਦਾ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਜੀ ਮੁੱਲ ਬਾਈ ਜੀ 65,000 ਰੁਪਏ ਮੰਗਦੇ ਆ। ਦੇਖ ਸਕਦੇ ਹੋ ਚੰਗੀ ਤਰ੍ਹਾਂ, ਬਾਕੀ ਬਾਈ ਦਾ ਕੰਟੈਕਟ ਕਰ ਲਿਓ, ਬਾਈ ਦਾ ਵਪਾਰ ਦਾ ਕੰਮ ਆ ਜੀ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਦਿਆ ਕਰੋ। ਜੇ ਕਿਸੇ ਬਾਈ ਨੇ ਵੀਡੀਓ ਬਣਾਉਣੀ ਹੋਵੇ, ਆਪਣਾ ਨੰਬਰ ਹੈਗਾ 7508000355 ਜੀ, 7528000355 ਜੀ। ਹਾਂਜੀ ਬਾਈ ਜੀ, ਹੋਰ ਕਿਹੜੀ ਵਿਕਾਊ ਜੀ?
ਹੁਣ ਆਹ ਪਲੂਣ ਵੱਛੀ ਹੈ ਜੀ ਇੱਕ ਆਪਣੇ ਕੋਲ।
ਹਾਂਜੀ ਹਾਂਜੀ।
ਇਹਦੇ ਹਲੇ 15 ਦਿਨ ਬਾਕੀ ਨੇ ਸੂਣ ਤੋਂ। ਬਹੁਤ ਸੀਲ ਠੰਡੀ ਵੱਛੀ ਹੈ, ਆਰਾਮ ਨਾਲ ਇਸ ਸੂਏ ਵੱਛੀ ਨੇ 18 ਲੀਟਰ ਦੁੱਧ ਮੌਜ ਨਾਲ ਕੱਢ ਦੇਣਾ ਇਹਨੇ। ਬਹੁਤ ਬਰੀਕ ਬੈੜ ਹੈ।
ਠੀਕ ਹੈ ਜੀ, ਠੀਕ ਹੈ ਜੀ। ਇਹ ਕਿਹੜੀ ਨਸਲ ਬਾਈ ਦੀ ਜੀ?
ਇਹ ਕ੍ਰਾਸ ਅੰਗ ਚ ਆ ਗਈ ਥੋੜੀ ਜਿਹੀ।
ਠੀਕ ਹੈ ਜੀ, ਠੀਕ ਹੈ ਜੀ। ਪਹਿਲੇ ਸੂਏ ਸੂਣਾ ਬਾਈ ਜੀ, ਕ੍ਰੋਸਿੰਗ ਚ ਆ। ਤੇ ਬਾਈ ਜੀ ਰੇਟ ਰੂਟ ਵੀ ਦੱਸ ਦੇ।
ਇਹਦਾ ਮੁੱਲ 45,000 ਰੁਪਏ ਕਰਦੇ ਹਾਂ ਜੀ।
ਠੀਕ ਹੈ ਜੀ, ਬਾਕੀ ਮੌਕੇ ਤੇ ਮਾਣ ਤਾਨ ਹੋ ਜੂਗਾ ਜੀ। ਤੇ ਆਹ ਖੋਲ ਕੇ ਦਿਖਾ ਦਿਓ ਵੀਰੇ। 7528000355 ਜੀ ਆਪਣਾ ਨੰਬਰ, ਕੰਟੈਕਟ ਨੰਬਰ, ਕਿਸੇ ਬਾਈ ਨੇ ਵੀਡੀਓ ਬਣਾਉਣੀ। ਪਿੰਡ ਆਪਣਾ ਬਖਤਗੜ੍ਹ, ਜ਼ਿਲ੍ਹਾ ਬਰਨਾਲਾ ਜੀ। ਠੀਕ ਹੈ ਜੀ, ਦੇਖ ਸਕਦੇ ਹੋ। ਬਾਈ ਜੀ ਕਿੰਨੇ ਕੁ ਦਿਨ ਰਹਿ ਗਏ ਜੀ ਇਹਦੇ?
ਇਹਦੇ 15 ਦਿਨ ਬਾਕੀ ਨੇ ਜੀ ਇਸ ਟਾਈਮ।
ਬਾਈ ਜੀ 15 ਕੁ ਦਿਨ ਬਾਕੀ ਨੇ।
ਬਹੁਤ ਬਰੀਕ ਬੈੜ ਹੈ, ਫੇਸ ਕੁਆਲਿਟੀ ਵਧੀਆ ਬੈੜ ਦੀ,
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਦੇਖ ਸਕਦੇ ਬਾਈ ਜੀ।
ਸੀਲ ਠੰਡੀ ਬੈੜ ਹੈ ਜੀ।
ਠੀਕ ਹੈ ਜੀ, ਕਰ ਦਿਓ ਜੀ। ਹਾਂ, ਦੇਖ ਸਕਦੇ ਬਾਈ ਤੋਰਾ ਤਾਰਾ ਤੇ ਥੋੜਾ ਪੱਠਿਆਂ ਦਾ ਕਰਕੇ ਹੁਣ ਕਰ ਨਾ, ਪੱਠਿਆਂ ਤੇ ਬੰਨਿਆ ਲੇਟ ਹੋ ਗਿਆ ਤਾਂ ਕਰਕੇ। ਹਾਂਜੀ ਬਾਈ ਜੀ ਨੇ 45,000 ਰੁਪਏ ਮੰਗਿਆ, ਤੁਹਾਨੂੰ ਦੱਸਿਆ ਜੀ। ਬਾਕੀ ਬਾਈ ਨੇ ਜੇ ਕਿਸੇ ਬਾਈ ਨੇ ਕੰਟੈਕਟ ਕਰਨਾ ਹੋ ਤਾਂ ਕਰ ਸਕਦੇ ਹੋ। ਬਾਈ ਕਿੰਨੇ ਕੁ ਦਿਨ ਰਹਿੰਦੇ ਇਹਦੇ?
ਇਹਦੇ 15 ਦਿਨ ਬਾਕੀ ਨੇ ਜੀ ਇਸ ਟਾਈਮ।
15 ਕੁ ਦਿਨ ਬਾਕੀ ਹੈ ਜੀ। ਠੀਕ ਹੈ ਜੀ, ਦੇਖ ਸਕਦੇ ਹੋ। ਤੇ ਹਾਂਜੀ, ਜੇ ਬਾਈ ਜੀ ਕੇ ਕੋਲ ਕਿਸੇ ਕੋਲ ਗਾਂ ਮੱਝ ਵਿਕਾਊ ਹੋਵੇ ਤਾਂ ਬਾਈ ਜੀ ਦਾ ਨੰਬਰ ਕੰਟੈਕਟ ਕਰੋ। ਬਾਈ ਵਪਾਰ ਦਾ ਕੰਮ ਕਰਦਾ ਜੀ ਗਿਆਨੀ, ਪਿੰਡ ਸੰਧੂ, ਜ਼ਿਲ੍ਹਾ ਬਰਨਾਲਾ ਜੀ। ਤੇ ਜੇ ਕਿਸੇ ਨੇ ਲੈਣੀ ਹੈ ਤਾਂ ਵੀ ਕੰਟੈਕਟ ਕਰੋ, ਜੇ ਵੇਚਣੀ ਹੈ ਤਾਂ ਬਾਈ ਨੂੰ ਜ਼ਰੂਰ ਕੰਟੈਕਟ ਕਰੋ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਅਸੀਂ ਤੁਹਾਨੂੰ ਘਰ ਘਰ ਜਾ ਕੇ ਵੀਡੀਓ ਅਪਡੇਟ ਕਰਦੇ ਰਹੀਏ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.